ਸਵਾਗਤ ਹੈ ਤੁਹਾਡਾ ਆਪਣੇ ਚੈਨਲ PANJABSINGH ਤੇ। ਅੱਜ ਗੱਲਬਾਤ ਕਰਾਂਗੇ sukerchakiamisl ਬਾਰੇ, ਕੌਣ ਇਸ ਦੇ ਸੰਸਥਾਪਕ ਸੀ ਤੇ ਕਿੱਥੋਂ ਦੇ ਰਹਿਣ ਵਾਲੇ ਸਨ। ਸੋ ਆਓ ਸਾਰੀ ਸਾਂਝ ਪਾਉਂਦੇ ਹਾਂ ਤੁਹਾਡੇ ਨਾਲ। sukerchakiamisl ਦਾ ਸੰਸਥਾਪਕ charatsingh ਸੀ। ਇਹ ਮਿਸਲ ਦੇ ਪੁਰਖੇ ਬੁੱਧ ਸਿੰਘ ਤੇ ਨੌਧ ਸਿੰਘ ਸ਼ੁਕਰਚੱਕੀਆ ਨਾਂ ਦੇ ਪਿੰਡ ਨਾਲ ਸੰਬੰਧ ਰੱਖਦੇ ਸਨ ਤੇ ਇਸ ਲਈ ਇਸ ਮਿਸਲ ਦਾ ਨਾਮ sukerchakiamisl ਪੈ ਗਿਆ। ਇਹ ਪਿੰਡ ਗੁਜਰਾਂਵਾਲਾ ਦੇ ਨੇੜੇ ਸਥਿਤ ਹੈ, ਜੋ ਕਿ ਹੁਣ ਪਾਕਿਸਤਾਨ ਵਿੱਚ ਹੈ। ਕਿਹਾ ਜਾਂਦਾ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਬੁੱਧ ਸਿੰਘ ਨੂੰ ਆਪ ਇਹ ਪਿੰਡ ਇਨਾਮ ਵਜੋਂ ਦਿੱਤਾ ਸੀ। ਉਸ ਸਮੇਂ ਬੁੱਧ ਸਿੰਘ ਦੀ ਬਹਾਦਰੀ ਦੇ ਕਿੱਸੇ ਦੂਰ-ਦੂਰ ਤੱਕ ਫੈਲੇ ਹੋਏ ਸਨ ਤੇ ਉਹਨਾਂ ਨੂੰ ਕਿਸੇ ਤੋਂ ਵੀ ਡਰ ਨਹੀਂ ਸੀ ਲੱਗਦਾ ਤੇ ਉਹ ਹੜ੍ਹ ਆਏ ਦਰਿਆ ਨੂੰ ਵੀ ਆਸਾਨੀ ਨਾਲ ਪਾਰ ਕਰ ਜਾਂਦੇ ਸਨ। ਤੇ ਸਤਾਰਾਂ ਸੌ ਅਠਾਰਾਂ ਵਿੱਚ ਬੁੱਧ ਸਿੰਘ ਦੀ ਮੌਤ ਹੋ ਗਈ ਤੇ ਮੌਤ ਤੋਂ ਬਾਅਦ ਉਹਨਾਂ ਦਾ ਪੁੱਤਰ ਨੌਧ ਸਿੰਘ ਪਿੰਡ ਦਾ ਸਰਦਾਰ ਬਣਿਆ। ਬੁੱਧ ਸਿੰਘ ਨੇ ਆਪਣੇ ਪੁੱਤਰ ਲਈ ਕੁਝ ਕੁ ਪਿੰਡ ਛੱਡੇ ਹੋਏ ਸਨ ਜਿਨ੍ਹਾਂ ਨੂੰ ਉਹ ਆਪਣਾ ਕਹਿ ਸਕਦਾ ਸੀ। ਬਾਕੀ ਆਲੇ ਦੁਆਲੇ ਦੇ ਪਿੰਡ ਆਪਣੀ ਰੱਖਿਆ ਲਈ ਉਸ ਨੂੰ ਟੈਕਸ ਦਿੰਦੇ ਸਨ। ਤੇ ਸਤਾਰਾਂ ਸੌ ਬਵੰਜਾ ਈਸਵੀ ਵਿੱਚ ਨੌਧ ਸਿੰਘ ਦੀ ਮੌਤ ਹੋ ਜਾਂਦੀ ਹੈ ਤੇ ਉਸ ਦੀ ਮੌਤ ਤੋਂ ਬਾਅਦ ਉਸ ਦਾ ਪੁੱਤਰ charatsingh sukerchakiamisl ਦਾ ਨਵਾਂ ਸਰਦਾਰ ਬਣਦਾ ਹੈ। ਤੇ charatsingh ਦਾ ਜਨਮ ਸਤਾਰਾਂ ਸੌ ਇੱਕੀ ਈਸਵੀ ਵਿੱਚ ਹੁੰਦਾ ਹੈ ਤੇ ਸਤਾਰਾਂ ਸੌ ਛਪੰਜਾ ਈਸਵੀ ਵਿੱਚ ਉਸਨੇ ਗੁੱਜਰਾਂਵਾਲਾ ਦੇ ਪ੍ਰਸਿੱਧ ਸਰਦਾਰ ਅਮੀਰ ਸਿੰਘ ਦੀ ਪੁੱਤਰੀ ਨਾਲ ਵਿਆਹ ਕਰ ਲਿਆ, ਜਿਸ ਨਾਲ ਉਸ ਦੀ ਸ਼ਕਤੀ ਵਿੱਚ ਕਾਫੀ ਵਾਧਾ ਹੋਇਆ। charatsingh ਨੇ ਗੁੱਜਰਾਂਵਾਲਾ ਵਿੱਚ ਕੱਚੀ ਸਰਾਂ ਦੀ ਥਾਂ ਇੱਕ ਵੱਡਾ ਕਿਲ੍ਹਾ ਬਣਵਾਇਆ ਤੇ ਸਤਾਰਾਂ ਸੌ ਇਕਾਹਠ ਵਿੱਚ charatsingh ਨੇ ਹੋਰਾਂ ਮਿਸਲਾਂ ਦੇ ਸਰਦਾਰਾਂ ਨਾਲ ਮਿਲ ਕੇ ਲਾਹੌਰ ਦੇ ਸੂਬੇਦਾਰ ਖਵਾਜਾ ਉਬੇਦ ਨੂੰ ਹਰਾ ਦਿੱਤਾ ਤੇ ਸਤਾਰਾਂ ਸੌ ਬਾਹਠ ਵਿੱਚ ਅਹਿਮਦ ਸ਼ਾਹ ਅਬਦਾਲੀ ਦੇ ਵਾਪਸ ਕਾਬਲ ਜਾਣ ਤੋਂ ਬਾਅਦ charatsingh ਨੇ ਵਜ਼ੀਰਾਬਾਦ, ਚੱਕਵਾਲ, ਪਿੰਡ ਦਾਦਨ ਖਾਨ, ਜਲਾਲਪੁਰ, ਕੋਟ ਸਾਹਿਬ ਥਾਂ ਆਦਿ ਇਲਾਕਿਆਂ ਤੇ ਕਬਜ਼ਾ ਕਰ ਲਿਆ ਤੇ ਸਤਾਰਾਂ ਸੌ ਚੁਹੱਤਰ ਵਿੱਚ ਉਸ ਦੀ ਮੌਤ ਹੋ ਜਾਂਦੀ ਹੈ। ਤੇ charatsingh ਦੀ ਮੌਤ ਤੋਂ ਬਾਅਦ ਉਸ ਦਾ ਪੁੱਤਰ ਮਹਾ ਸਿੰਘ sukerchakiamisl ਦਾ ਨਵਾਂ ਨੇਤਾ ਜਾਂ ਸਰਦਾਰ ਬਣਦਾ ਹੈ। ਉਸ ਨੇ ਜੀਂਦ ਦੇ ਸਰਦਾਰ ਰਾਜਪੂਤ ਸਿੰਘ ਦੀ ਪੁੱਤਰੀ ਨਾਲ ਵਿਆਹ ਕਰ ਲਿਆ, ਜਿਸ ਨਾਲ ਇਸ ਮਿਸਲ ਦੀ ਸਥਿਤੀ ਕਾਫੀ ਮਜ਼ਬੂਤ ਹੋ ਗਈ। ਤੇ ਸਤਾਰਾਂ ਸੌ ਅੱਸੀ ਵਿੱਚ ਮਹਾ ਸਿੰਘ ਨੇ ਮਿਸਲ ਦਾ ਸਾਰਾ ਸ਼ਾਸਨ ਪ੍ਰਬੰਧ ਆਪਣੇ ਹੱਥਾਂ ਵਿੱਚ ਲੈ ਲਿਆ ਤੇ ਮਹਾ ਸਿੰਘ ਨੇ ਅਹਿਮਦ ਸ਼ਾਹ ਅਬਦਾਲੀ ਦੁਆਰਾ ਗੁੱਜਰਾਂਵਾਲ ਵਿੱਚ ਨਸ਼ਟ ਕੀਤੇ ਕਿਲ੍ਹੇ ਨੂੰ ਦੁਬਾਰਾ ਬਣਵਾਇਆ ਅਤੇ ਉਹਨਾਂ ਦਾ ਨਾਂ ਬਦਲ ਕੇ ਰਾਮਨਗਰ ਅਤੇ ਅਕਾਲਗੜ੍ਹ ਰੱਖ ਦਿੱਤਾ। ਗੁੱਜਰਾਂਵਾਲ ਵਿੱਚ ਉਸਨੇ ਇੱਕ ਕਿਲ੍ਹੇ ਦਾ ਨਿਰਮਾਣ ਕਰਵਾਇਆ, ਜਿਸ ਦਾ ਨਾਮ ਉਸਨੇ ਮਹਾਂ ਦੀ ਗੜ੍ਹੀ ਰੱਖਿਆ ਤੇ ਉਸਨੇ ਮੁਲਤਾਨ ਅਤੇ ਸਾਹੀਵਾਲ ਨੂੰ ਖੂਬ ਲੁੱਟਿਆ ਤੇ ਸਤਾਰਾਂ ਸੌ ਚੁਰਾਸੀ ਵਿੱਚ ਬਟਾਲੇ ਦੇ ਨੇੜੇ ਮਹਾ ਸਿੰਘ ਦੀ ਕਨ੍ਹਈਆ ਮਿਸਲ ਨਾਲ ਜ਼ੋਰਦਾਰ ਲੜਾਈ ਹੁੰਦੀ ਹੈ। ਇਸ ਲੜਾਈ ਵਿੱਚ ਜੈ ਸਿੰਘ ਕਨ੍ਹਈਆ ਦੇ ਪੁੱਤਰ ਗੁਰਬਖਸ਼ ਸਿੰਘ ਦੀ ਮੌਤ ਹੋ ਜਾਂਦੀ ਹੈ, ਪਰ ਥੋੜ੍ਹੇ ਸਮੇਂ ਬਾਅਦ ਜੈ ਸਿੰਘ ਕਨ੍ਹਈਆ ਅਤੇ ਮਹਾ ਸਿੰਘ ਵਿਚਕਾਰ ਸਹਿਮਤੀ ਹੋ ਜਾਂਦੀ ਹੈ ਤੇ ਜੈ ਸਿੰਘ ਨੇ ਆਪਣੀ ਪੋਤੀ ਮਹਿਤਾਬ ਕੌਰ ਦਾ ਵਿਆਹ ਮਹਾ ਸਿੰਘ ਦੇ ਪੁੱਤਰ ਰਣਜੀਤ ਨਾਲ ਕਰਨ ਦਾ ਨਿਸ਼ਚਾ ਕੀਤਾ, ਪਰ ਸਤਾਰਾਂ ਸੌ ਬਾਨਵੇਂ ਵਿੱਚ ਵਿਆਹ ਤੋਂ ਪਹਿਲਾਂ ਹੀ ਮਹਾ ਸਿੰਘ ਦੀ ਮੌਤ ਹੋ ਜਾਂਦੀ ਹੈ ਤੇ ਸਤਾਰਾਂ ਸੌ ਬਾਨਵੇਂ ਵਿੱਚ ਮਹਾ ਸਿੰਘ ਦੀ ਮੌਤ ਤੋਂ ਬਾਅਦ ਉਸ ਦਾ ਬਾਰਾਂ ਸਾਲ ਦਾ ਪੁੱਤਰ ਰਣਜੀਤ ਸਿੰਘ sukerchakiamisl ਦਾ ਨਵਾਂ ਨੇਤਾ ਬਣਿਆ ਤੇ ਉਸਨੇ ਆਪਣੇ ਸ਼ਾਸਨ ਦੇ ਸੱਤ ਸਾਲ ਦੇ ਅੰਦਰ ਹੀ ਲਾਹੌਰ ਤੇ ਜਿੱਤ ਪ੍ਰਾਪਤ ਕਰ ਲਈ। ਤਾਂ ਰਣਜੀਤ ਸਿੰਘ ਇੱਕ ਮਹਾਨ ਅਤੇ ਬਹਾਦਰ ਯੋਧਾ ਸੀ। ਉਸਨੇ ਇੱਕ ਤੋਂ ਬਾਅਦ ਇੱਕ ਕਈ ਮਿਸਲਾਂ ਅਤੇ ਅਫਗਾਨ ਰਿਆਸਤਾਂ ਨੂੰ ਜਿੱਤ ਕੇ ਇੱਕ ਵਿਸ਼ਾਲ ਖਾਲਸਾ ਸਾਮਰਾਜ ਦੀ ਸਥਾਪਨਾ ਕੀਤੀ, ਜਿਸ ਵਿੱਚ ਕਸ਼ਮੀਰ, ਮੁਲਤਾਨ, ਪਿਸ਼ਾਵਰ ਅਤੇ ਲਾਹੌਰ ਦੇ ਚਾਰ ਪ੍ਰਸਿੱਧ ਅਤੇ ਵੱਡੇ ਪ੍ਰਾਂਤ ਵੀ ਸ਼ਾਮਲ ਸਨ। ਰਣਜੀਤ ਸਿੰਘ ਨੇ ਆਪਣੇ ਸਾਮਰਾਜ ਦੁਆਰਾ ਕਾਫੀ ਸਮਾਂ ਪੰਜਾਬ ਤੇ ਰਾਜ ਕੀਤਾ। ਬਾਅਦ ਵਿੱਚ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਕੋਈ ਯੋਗ ਸ਼ਾਸਕ ਨਾ ਹੋਣ ਕਰਕੇ ਇਹ ਮਿਸਲ ਬ੍ਰਿਟਿਸ਼ ਰਾਜ ਵਿੱਚ ਸ਼ਾਮਲ ਹੋ ਗਈ। ਸੋ ਇਹ ਸੀ sukerchakiamisl ਦਾ ਇਤਿਹਾਸ, ਕੌਣ ਸੀ ਇਸ ਦੇ ਸੰਸਥਾਪਕ। ਸੋ ਤੁਹਾਨੂੰ ਇਹ ਵੀਡੀਓ ਕਿਵੇਂ ਤੇ ਲੱਗੀ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਤੇ ਤਦ ਤੱਕ ਲਈ ਧੰਨਵਾਦ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।